ਸਰਦਾਰ ਸੁਖਬੀਰ ਸਿੰਘ ਬਾਦਲ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਅੱਜ ਬਾਦਲ ਸਾਹਿਬ ਆਏ ਨੇ।
ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰੇ ਛੋਟੇ ਸੱਦੇ ਤੇ ਬਾਦਲ ਸਾਹਿਬ ਮੇਰੇ ਇਸ ਕੁਟੀਆ ਦੇ ਵਿੱਚ ਆਏ ਨੇ। ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਕਾਰਜਕਰਤਾ ਨੇ, ਚਾਹੇ ਉਹ ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਹੋਣ, ਚਾਹੇ ਹੀਰਾ ਸਿੰਘ ਗਾਵੜੀਆ ਜੀ ਹੋਣ, ਚਾਹੇ ਹਰੀ- ਹਰੀਸ਼ ਢਾਂਡਾ ਜੀ ਹੋਣ, ਚਾਹੇ ਬੁੰਦਰ ਸਾਹਿਬ ਹੋਣ ਡਾਕਟਰ ਦਲਜੀਤ ਸਿੰਘ ਚੀਮਾ, ਜੋ ਕਿ ਸਰਕਾਰ ਦੇ ਵੇਲੇ ਮੇਰੇ ਅਨੇਕਾਂ ਕੰਮ ਉਹਨਾਂ ਨੇ ਕੀਤੇ ਹੈ।
ਜੀ,
ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੈਂ ਸਾਰਿਆਂ ਦਾ।
ਸਰ, ਅੱਜ ਆਏ ਨੇ ਬਾਦਲ ਸਾਹਿਬ, ਆਪਣੀ ਸਮੱਸਿਆ ਦੱਸਿਆ ਤੁਸੀਂ ਵਾਰਡ ਦੇ।
ਬਾਦਲ ਸਾਹਿਬ ਆਏ ਨੇ ਪਰਿਵਾਰ ਦੇ ਵਿੱਚ ਔਰ ਪਰਿਵਾਰ ਨੇ ਉਹਨਾਂ ਨੂੰ ਹੁੰਗਾਰਾ ਦਿੱਤਾ ਵੀ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਅਕਾਲੀ ਦਲ ਦੀ ਲੈ ਕੇ ਆਵਾਂਗੇ ਔਰ ਆਉਣ ਵਾਲਾ ਜਿਹੜਾ ਵਕਤ ਹੈ, ਜਿਹੜੇ ਸਾਡੇ ਵੀਰ ਅਕਾਲੀ ਦਲ ਨੂੰ ਛੱਡ ਕੇ ਅਲੱਗ-ਅਲੱਗ ਪਾਰਟੀਆਂ 'ਚ ਜਾ ਰਹੇ ਨੇ ਜਾਂ ਗਏ ਹੋਏ ਨੇ, ਉਹਨਾਂ ਨੂੰ ਵੀ ਅਸੀਂ ਆਪਣੀ ਪਾਰਟੀ, ਖੇਤਰ ਪਾਰਟੀ ਦੇ ਵਿੱਚ ਲੈ ਕੇ ਆਵਾਂਗੇ।
ਜੀ, ਜਿਹੜਾ ਬਦਲਾਵ ਕਹਿੰਦਾ, ਹੁਣ ਬਦਲਾਵ ਅਕਾਲੀ ਦਲ ਪਾਰਟੀ ਦੇ
ਕਿਉਂਕਿ ਬਿਲਕੁਲ ਬਦਲਾਅ ਆਉਣਗੇ ਜੀ। ਕਿਉਂ ਆਉਣਗੇ ਬਦਲਾਅ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਕਾਰਜਕਰਤਾ ਨਾਲ ਦੁਬਾਰਾ ਤੋਂ ਜੁੜ ਗਿਆ, ਜਿਹਦੇ ਨਾਲ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਬਹੁਤ ਤਕੜਾ ਬਲ ਮਿਲਣਾ।
ਜੀ,
ਉਹ ਬਲ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਰਕਾਰ ਹੈ ਉਹ ਬਣਾਊਗਾ।
ਅੱਜ ਬਾਦਲ ਸਾਹਿਬ ਵਾਰਡ ਨੰਬਰ ਤਰੇਹਠ ਗੋਪਾਲ ਨਗਰ ਦੇ ਵਿੱਚ ਆਏ ਸੀ, ਜਿਹਦੀ ਜਿਹੜੀ ਮੀਟਿੰਗ ਆ ਉਹ ਬੀਕੇ ਟਾਂਕ ਜੀ ਨੇ ਰੱਖੀ ਸੀ ਤੇ ਲੋਕਾਂ ਦਾ ਬਹੁਤ ਭਾਰੀ ਇਕੱਠ ਸੀ, ਜਿਹਦੇ ਤੇ ਅੱਜ ਸਾਬਤ ਹੋ ਗਿਆ ਕਿ ਗੋਪਾਲ ਨਗਰ ਦੇ ਲੋਕ ਤਿਆਰ ਬਰ ਤਿਆਰ ਖੜੇ ਆ ਸਰਦਾਰ ਪ੍ਰਕਾਰ ਪਰ ਉਪਕਾਰ ਸਿੰਘ ਘੁੰਮਣ ਜੀ ਨੂੰ ਵੋਟ ਪਾਉਣ ਵਾਸਤੇ।
ਜਿਹੜੀ ਜਿਹੜੀ ਸਮੱਸਿਆ ਲੋਕਾਂ ਨੇ ਦੱਸੀਆਂ ਹੋਣੀਆਂ, ਬਾਦਲ ਸਾਹਿਬ ਕੀ ਕਹਿੰਦੇ, ਕੀਤੀ ਜਾਣਗੀਆਂ ਸਮੱਸਿਆ ਹੱਲ ਉਹਨਾਂ ਦੀਆਂ?
ਬਿਲਕੁਲ ਬਿਲਕੁਲ ਜੀ, ਜੋ ਸਮੱਸਿਆਵਾਂ ਲੋਕਾਂ ਨੇ ਦੱਸੀਆਂ, ਜਿਹੜੀਆਂ ਸਾਡੇ ਲੈਵਲ ਤੇ ਹੱਲ ਹੋਣ ਵਾਲੀਆਂ, ਉਹ ਅਸੀਂ ਜ਼ਰੂਰ ਕਰਾਂਗੇ ਜੀ।
ਜੀ, ਤੇ ਆਮ ਆਦਮੀ ਪਾਰਟੀ ਲੋਕੀ ਬਹੁਤ ਜ਼ਿਆਦਾ ਜਿੱਦਾਂ ਕਿ ਤੰਗ ਆ ਗਏ ਨੇ।
ਜੀ ਜੀ ਜੀ
ਕੀ ਲੱਗਦਾ ਹੁਣ ਮਤਲਬ ਕਿ ਜਿਹੜੀ ਵਾਰੀ ਹੈ ਜਾਣ ਦੀ ਹੈਗੀ ਹੋਣੀ ਆਮ ਆਦਮੀ ਪਾਰਟੀ ਦੀ?
ਬਿਲਕੁਲ ਬਿਲਕੁਲ ਜੀ ਬਿਲਕੁਲ। ਇਹ ਮੈਂ ਅਪੀਲ ਵੀ ਕਰੂੰਗਾ ਤੁਹਾਡੇ ਚੈਨਲਾਂ ਦੇ ਥਰੂ ਲੁਧਿਆਣੇ ਦੇ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਕਿ ਜਿਹੜੀ ਆਪਣੀ ਇੱਕ ਇੱਕ ਕੀਮਤੀ ਵੋਟ ਹੈ ਉਹ ਸਰਦਾਰ ਪਰਉਪਕਾਰ ਸਿੰਘ ਜੀ ਘੁੰਮਣ ਨੂੰ ਪਾਉਣ ਤੇ ਜਿਹੜੀ ਇਹ ਆਮ ਆਦਮੀ ਪਾਰਟੀ ਹੈ, ਇਹਨੂੰ ਇਹਦਾ ਜਿਹੜਾ ਚਿਹਰਾ ਹੈ, ਦੋ ਗਲਾ ਚਿਹਰਾ ਇਹਨਾਂ ਦਾ, ਪੋਸਟਰਾਂ ਦੇ ਵਿੱਚ ਕੁਝ ਹੋਰ ਦਿਖਾਉਂਦੇ, ਐਕਚੁਅਲ ਦੇ ਵਿੱਚ ਕੁਝ ਹੋਰ ਹੈ। ਜੇ ਪਰਉਪਕਾਰ ਸਿੰਘ ਘੁੰਮਣ ਜੀ ਨੂੰ ਉਰੇ ਤੇ ਜਿਤਾ ਕੇ ਭੇਜਦੇ ਆ ਤਾਂ ਇਹਨਾਂ ਨੂੰ ਆਪਣੀ ਔਕਾਤ ਹੈ ਜਿਹੜੀ, ਜਿਹੜਾ ਇਹਨਾਂ ਦਾ ਚਿਹਰਾ ਉਹ ਜ਼ਰੂਰ ਭਲੀ ਭਾਂਤੀ ਦਿਖ ਜੂਗਾ।
ਜੋ ਦੇਖਿਆ ਜਾਏ ਵਾਅਦੇ ਹਰੇਕ ਝੂਠਾ ਨਿਕਲਿਆ ਨਾ, ਜੇ ਮਹਿਲਾਵਾਂ ਨੂੰ ਹਜ਼ਾਰ ਰੁਪਇਆ ਲਗਾ ਲਓ ਚਾਹੇ ਯੁੱਧ ਨਸ਼ਿਆਂ ਵਿਰੁੱਧ ਵੀ ਲਗਾ ਲਓ।
ਬਿਲਕੁਲ ਜੀ, ਬਿਲਕੁਲ, ਨਸ਼ਿਆਂ ਵਿਰੁੱਧ ਮੈਂ ਇਹਦੇ ਬਾਰੇ ਜ਼ਰੂਰ ਬੋਲਣਾ ਚਾਹੂੰਗਾ ਜੀ। ਯੁੱਧ ਨਸ਼ਿਆਂ ਵਿਰੁੱਧ ਬਾਰੇ ਮੈਂ ਦੱਸਣਾ ਚਾਹੂੰਗਾ ਕਿ ਇਹਦੇ ਵਿੱਚ ਇੱਕ ਰਿਵੈਂਜ ਵਾਲੀ, ਵੈਂਡਾਟਾ ਵਾਲੀ ਜਿਹੜੀ ਹੈਗੀ ਆ ਕਾਰਵਾਈਆਂ ਹੋਣੀਆਂ ਸ਼ੁਰੂ ਹੋ ਗਈਆਂ, ਜਿਹੜੀਆਂ ਬੜੀਆਂ ਖਤਰਨਾਕ ਹੈ ਪੰਜਾਬ ਵਾਸਤੇ। ਮੈਂ ਖਰੜ ਨੂੰ ਬਿਲੋਂਗ ਕਰਦਾ, ਸਾਡੇ ਨਾਲ ਰੋਪੜ ਪੈਂਦਾ।
ਉੱਥੇ ਇੱਕ ਮੁੰਡਾ ਜੱਟਾਂ ਦਾ, ਨਾ ਉਹਨੇ ਅੱਜ ਤੱਕ ਕਦੇ ਚਿੱਟਾ ਪੀਤਾ, ਨਾ ਕਦੇ ਵੇਚਿਆ, ਇੱਕ ਗਰੀਬ ਅ, ਗਰੀਬ ਕਿਸਾਨ ਦਾ ਪੁੱਤ ਆ ਉਹ, ਉਹਦੇ ਪਾਪਾ ਹੈ ਨਹੀਂ। ਜਦ ਉੱਥੇ ਦੀ ਪੁਲਿਸ ਨੂੰ ਟਾਰਗੇਟ ਆਪਣਾ ਨਹੀਂ ਮਿਲਿਆ ਅਚੀਵ ਕਰਨੇ ਨੂੰ, ਤਾਂ ਐਦਾਂ ਉਹਨੂੰ ਮੁੰਡੇ ਨੂੰ ਬੁਲਾਇਆ ਕਿ ਤੇਰੇ ਨਾਲ ਕੋਈ ਗੱਲਬਾਤ ਕਰਨੀ ਆ, ਤੂੰ ਆ ਜਾ। ਜਦੋਂ ਮੈਨੂੰ ਉਹਨਾਂ ਦੇ ਘਰਦਿਆਂ ਦਾ ਫੋਨ ਆਇਆ, ਮੈਂ ਜਾ ਕੇ ਪਤਾ ਕਰਿਆ, ਉਹ ਕਹਿੰਦੇ ਜੀ ਚਿੱਟੇ ਦਾ ਪਰਚਾ ਪਾਤਿਆ ਜੀ ਇਹਦੇ ਮੁੰਡੇ ਦੇ। ਸਾਨੂੰ ਸਰਪੰਚ ਬਿਲਕੁਲ ਨਜਾਇਜ਼ ਹੋਇਆ ਜੀ। ਅਸੀਂ ਉਹਦੀ ਇਨਕੁਆਇਰੀ ਮਾਰਕ ਕਰਾ ਰਹੇ ਹਾਂ ਐਸਐਸਪੀ ਰੋਪੜ ਸਾਹਿਬ ਨੂੰ ਤੇ ਸਾਨੂੰ ਉਮੀਦ ਹੈ ਕਿ ਪੁਲਿਸ ਦੇ ਐਂਡ ਤੇ ਉਹਨੂੰ ਬੇਗੁਨਾਹ ਸਾਬਤ ਕਰਾਂਗੇ।
ਕੀ ਵੋਟਰਾਂ ਨੂੰ ਅਪੀਲ ਕੀ ਕਰੋਗੇ?
ਵੋਟਰਾਂ ਨੂੰ ਇਹੀ ਅਪੀਲ ਹੈ ਜੀ ਕਿ ਆਪਣੀ ਜ਼ਮੀਰ ਦੀ ਆਵਾਜ਼ ਸੁਣ ਕੇ ਪੰਜਾਬ ਦੀ ਮਾਂ ਪਾਰਟੀ ਨੂੰ ਵੋਟ ਪਾਉਣ ਤੇ ਅਕਾਲੀ ਦਲ ਨੂੰ ਕਾਮਯਾਬ ਕਰਨ। ਇਹ ਨਾ ਸੋਚਣ ਕਿ ਹਾਂ ਇਹ ਇੱਕ ਸੀਟ ਇਹ ਦੇਣਗੇ, ਇਹ ਇੱਕ ਸੀਟ ਦੇ ਨਾਲ ਜਿਹੜਾ ਜਿਹੜੀ ਦੋ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਆਮ ਆਦਮੀ ਦੀ ਹਾਰ ਹੈ, ਉਹ ਇਹਨਾਂ ਦੇ ਤ- ਤਬੂਤ ਦੇ ਵਿੱਚ ਆਖਰੀ ਕਿੱਲ ਦਾ ਕੰਮ ਕਰੂਗੀ।
ਸਤਾਈ ਦੇ ਵਿੱਚ।